ਐਸਪੀ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਜਸਰੂਪ ਕੌਰ ਬਾਠ ਅਤੇ ਡੀਐਸਪੀ ਸ਼ਾਹਕੋਟ ਨਰਿੰਦਰ ਸਿੰਘ ਔਜਲਾ ਦੀ ਅਗਵਾਈ ਹੇਠ ਐਸਐਚਓ ਸ਼ਾਹਕੋਟ ਇੰਸਪੈਕਟਰ ਯਾਦਵਿੰਦਰ ਸਿੰਘ ਦੀ ਪੁਲਿਸ ਪਾਰਟੀ ਵੱਲੋਂ ਹੈਰੋਇਨ ਅਤੇ ਦੇਸੀ ਪਿਸਤੌਲ ਬਰਾਮਦ ਕਰਕੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਐਸਪੀ ਇਨਵੈਸਟੀਗੇਸ਼ਨ ਜਲੰਧਰ ਜਸਰੂਪ ਕੌਰ ਬਾਠ ਨੇ ਦੱਸਿਆ ਕਿ ਐਸਆਈ ਬੂਟਾ ਰਾਮ, ਚੌਂਕੀ ਇੰਚਾਰਜ ਤਲਵੰਡੀ ਸੰਘੇੜਾ ਸ਼ਾਹਕੋਟ ਨੂੰ ਖੁਫੀਆ ਤੌਰ ਤੇ ਇਤਲਾਹ ਮਿਲੀ ਕਿ ਸੁਖਪ੍ਰੀਤ ਸਿੰਘ ਉਰਫ ਸੁਖ ਪੁੱਤਰ ਸਰਵਣ ਸਿੰਘ ਵਾਸੀ ਨਿਹਾਲੂਵਾਲ ਥਾਣਾ ਲੋਹੀਆਂ, ਆਕਾਸ਼ਦੀਪ ਉਰਫ ਮੂਸਾ ਪੁੱਤਰ ਜਰਨੈਲ ਸਿੰਘ ਵਾਸੀ ਨਿਹਾਲੂਵਾਲ ਬਸਤੀ ਥਾਣਾ ਲੋਹੀਆਂ, ਹਰਦੀਪ ਸਿੰਘ ਉਰਫ ਦੀਪੂ ਪੁੱਤਰ ਨਿਸ਼ਾਨ ਸਿੰਘ ਵਾਸੀ ਰਾਜਾਤਾਲ ਥਾਣਾ ਕਰਿੰਡਾ ਹਾਲ ਵਾਸੀ ਨਿਊਦੀਪ ਨਗਰ ਹੈਬੋਵਾਲ ਥਾਣਾ ਹੈਬੋਵਾਲ ਲੁਧਿਆਣਾ ਅਤੇ ਬਲਜਿੰਦਰ ਸਿੰਘ ਉਰਫ ਜਸ਼ਨ ਪੁੱਤਰ ਅਜੈਬ ਸਿੰਘ ਵਾਸੀ ਤਲਵੰਡੀ ਬੂਟਿਆਂ ਥਾਣਾ ਸ਼ਾਹਕੋਟ ਬਾਰੀ ਰਾਜਾ ਤੋਂ ਦੇਸੀ ਕੱਟੇ ਅਤੇ ਹੈਰੋਇਨ ਖਰੀਦ ਕੇ ਸ਼ਾਹਕੋਟ ਇਲਾਕੇ 'ਚ ਵੇਚਣ ਦਾ ਕੰਮ ਕਰਦੇ ਹਨ, ਜਿਸ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਐਸਐਚਓ ਇੰਸਪੈਕਟਰ ਯਾਦਵਿੰਦਰ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਦਾਣਾ ਮੰਡੀ ਪਰਜੀਆਨ ਕਲਾਂ ਵਿਖੇ ਸੁਖਪ੍ਰੀਤ ਸਿੰਘ ਉਰਫ ਸੁਖ, ਆਕਾਸ਼ਦੀਪ ਉਰਫ ਮੂਸਾ, ਹਰਦੀਪ ਸਿੰਘ ਉਰਫ ਦੀਪੂ ਨੂੰ ਗ੍ਰਿਫਤਾਰ ਕਰਕੇ ਸੁਖਪ੍ਰੀਤ ਸਿੰਘ ਉਰਫ ਸੁਖ ਕੋਲੋਂ ਇੱਕ ਕਿੱਟ ਬੈਗ ਵਿੱਚੋਂ ਤਿੰਨ ਸੌ ਦੋ ਗ੍ਰਾਮ ਹੈਰੋਇਨ, ਇੱਕ ਪਿਸਤੌਲ ਬੱਤੀ ਬੋਰ ਸਮੇਤ ਮੈਗਜ਼ੀਨ, ਦੋ ਜਿੰਦਾ ਰੌਂਦ ਬੱਤੀ ਬੋਰ, ਆਕਾਸ਼ਦੀਪ ਉਰਫ ਮੂਸਾ ਕੋਲੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ, ਦੋ ਜਿੰਦਾ ਰੌਂਦ ਬੱਤੀ ਬੋਰ, ਹਰਦੀਪ ਸਿੰਘ ਉਰਫ ਦੀਪੂ ਕੋਲੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ, ਦੋ ਜਿੰਦਾ ਰੌਂਦ ਬੱਤੀ ਬੋਰ, ਮੋਟਰਸਾਈਕਲ ਮਾਰਕਾ ਮੋਟਰਸਾਈਕਲ ਮਾਰਕਾ ਬੁਲਟ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਕਾਬੂ ਕੀਤੇ ਤਿੰਨੋਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁੱਛਗਿੱਛ ਦੌਰਾਨ ਸੁਖਪ੍ਰੀਤ ਸਿੰਘ ਉਰਫ ਸੁਖ ਦੀ ਨਿਸ਼ਾਨਦੇਹੀ ਤੇ ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ, ਦੋ ਪਿਸਟਲ ਤਿੰਨ ਬੋਰ ਸਮੇਤ ਮੈਗਜ਼ੀਨ ਬਰਾਮਦ ਕੀਤੇ ਗਏ ਹਨ। ਇਹਨਾਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਪਾਸੋਂ ਨਸ਼ੇ ਦੇ ਕਾਰੋਬਾਰ ਅਤੇ ਪਿਸਟਲ ਵੇਚਣ ਵਿੱਚ ਸ਼ਾਮਲ ਵਿਅਕਤੀਆਂ ਬਾਰੇ ਅਹਿਮ ਸੁਰਾਗ ਲੱਗਣ ਦੀ ਆਸ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਮੁਲਜ਼ਮਾਂ ਖਿਲਾਫ ਪੰਜਾਬ ਦੇ ਵੱਖ ਵੱਖ ਥਾਣਿਆਂ ਵਿੱਚ ਵੱਖ ਵੱਖ ਧਾਰਾਵਾਂ ਤਹਿਤ ਮੁਕੱਦਮੇ ਵੀ ਦਰਜ ਹਨ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਿਬ।
ਹਾਂਜੀ ਮੈਮ, ਇਹ ਜਿਹੜੇ ਇੱਕ ਲੁਟੇਰੇ ਫੜੇ ਹੈਗੇ ਨੇ, ਕੀ ਮਾਮਲਾ ਸੀ ਜੀ ਇਹ?
ਇਹ ਜੀ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਚਾਰ ਬੰਦੇ ਸੁਖਪ੍ਰੀਤ ਉਰਫ ਉਰਫ ਸੁਖਾ, ਆਕਾਸ਼ਦੀਪ, ਜਸ਼ਨ ਤੇ ਹਰਦੀਪ ਉਰਫ ਦੀਪੂ, ਇਹ ਵੈਪਨਸ ਤੇ ਹੈਰੋਇਨ ਦੀ ਸਮਗਲਿੰਗ ਕਰਦੇ ਆ ਤੇ ਇੱਥੇ ਵੇਚਦੇ ਆ।
ਤੇ ਡਿਊਰਿੰਗ ਸ਼ਿਫਟਿੰਗ ਨਾਕਾਬੰਦੀ ਫਰਜੀਆਂ ਕਲਾਂ ਦੇ ਏਰੀਆ ਚੋਂ ਇਹ ਤਿੰਨ ਨੂੰ, ਦੀਪੂ, ਆਕਾਸ਼ ਤੇ ਸੁਖ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਕੋਲੋਂ ਛੇ ਵੈਪਨਸ ਬਰਾਮਦ ਹੋਏ ਹੈ, ਚਾਰ ਬੱਤੀ ਬੋਰ ਦੇ, ਦੋ ਤੀਹ ਬੋਰ ਦੇ ਅਲੋਂਗ ਵਿਦ ਮੈਗਜ਼ੀਨਸ ਤੇ ਰਾਉਂਡਸ ਵੀ ਬਰਾਮਦ ਹੋਏ ਹੈ। ਦੋ ਮੋਟਰਸਾਈਕਲਸ ਵੀ ਇਹਨਾਂ ਤੋਂ ਫੜੇ ਗਏ ਹੈ ਜੀ। ਇਹ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਚੋਂ ਜਿਹੜੇ ਅਕਿਊਜ਼ਡ ਹੈ, ਸੁਖਪ੍ਰੀਤ, ਇਸ ਤੇ ਪਹਿਲਾਂ ਪੰਜ ਮੁਕੱਦਮੇ, ਜਿਹਦੇ ਚੋਂ ਤਿੰਨ ਸੌ ਸੱਤ ਦੇ ਵੀ ਹੈ, ਲੜਾਈ ਝਗੜੇ ਦੇ ਵੀ ਹੈ।
ਠੀਕ।
ਹਰਦੀਪ ਉਰਫ ਦੀਪੂ ਤੇ ਪਹਿਲਾਂ ਗਿਆਰਾਂ ਮੁਕੱਦਮੇ ਹੈ, ਜਿਹਦੇ ਚ ਮਾਈਨਿੰਗ ਐਕਟ ਦੇ, ਤਿੰਨ ਸੌ ਸੱਤ ਦੇ, ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ।
ਇਹ ਮੈਡਮ ਕਿੱਥੋਂ ਫੜਿਆ ਹੈ ਇਹਨਾਂ ਨੂੰ ਤੇ ਇਹਨਾਂ ਕੋਲ ਅਹ, ਕੀ ਕੀ ਬਰਾਮਦ ਹੋਇਆ ਜੀ?
ਫਰਜੀਆਂ ਕਲਾਂ ਦੇ ਏਰੀਆ ਚੋਂ ਡਿਊਰਿੰਗ ਸ਼ਿਫਟਿੰਗ ਨਾਕਾਬੰਦੀ ਇਹ ਫੜੇ ਗਏ ਹੈ ਤੇ ਇਹਨਾਂ ਕੋਲੋਂ ਛੇ ਵੈਪਨਸ ਬਰਾਮਦ ਹੋਏ ਹੈ। ਇਹ ਵੈਪਨਸ ਦੂਜੀ ਸਟੇਟਸ ਤੋਂ, ਜਿਵੇਂ ਮੱਧ ਪ੍ਰਦੇਸ਼ ਤੋਂ ਲਿਆ ਕੇ ਇੱਥੇ ਵੇਚਦੇ ਸੀ, ਤਾਂ ਇਸੇ ਵਿੱਚ ਇਹ ਵਾਰਦਾਤਾਂ ਵਿੱਚ ਵੀ ਇਨਵੋਲਵ ਹੁੰਦੇ ਸੀ ਤੇ ਅੱਗੇ ਕਿਹਨੂੰ ਵੇਚਦੇ ਸੀ, ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ, ਕਿਸੇ ਹੋਰ ਅਕਿਊਜ਼ਡ ਜਾਂ ਕ੍ਰਿਮੀਨਲ ਜਾਂ ਗੈਂਗਸਟਰ ਨਾਲ ਕੀ ਲਿੰਕੇਜਸ ਹੈ, ਇਹ ਅਸੀਂ ਤਫਤੀਸ਼ ਵਿੱਚ ਲਿਆਵਾਂਗੇ ਜੀ।
ਠੀਕ ਹੈ ਮੈਮ। ਔਰ ਮੈਮ?
ਇਹਨਾਂ ਕੋਲੋਂ ਹੈਰੋਇਨ ਵੀ ਬਰਾਮਦ ਹੋਈ ਹੈ ਤਿੰਨ ਸੌ ਦੋ ਗ੍ਰਾਮ।
ਠੀਕ ਹੈ ਮੈਡਮ, ਇਹ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਆਕਾਸ਼ ਔਰ ਸੁਖ ਤਾਂ ਨਿਹਾਲੂਵਾਲ ਦੇ ਰਹਿਣ ਵਾਲੇ ਹੈ ਤੇ ਹਰਦੀਪ ਦੀਪੂ ਰਹਿਣ ਵਾਲਾ ਹੈ ਰਾਜਾਤਾਲ ਘਰਿੰਡਾ ਦਾ।
ਠੀਕ ਹੈ ਜੀ। ਮੈਡਮ, ਇਹਨਾਂ ਦੇ ਕੋਈ ਗੈਂਗਸਟਰਾਂ ਨਾਲ ਸੰਬੰਧ ਹੈ ਜੀ ਕੁਛ?
ਬਿਲਕੁਲ ਜੀ, ਇਹ ਵੈਪਨਸ ਜਿਵੇਂ ਉੱਥੋਂ ਲਿਆਉਂਦੇ ਆ ਤੇ ਅੱਗੇ ਵੇਚਦੇ ਆ, ਜਿਹੜੇ ਵੈਪਨਸ ਫਿਰ ਵਾਰਦਾਤਾਂ ਵਿੱਚ ਕੰਮ ਆਉਂਦੇ ਆ। ਤੇ ਕਿਹਨੂੰ ਕਿਹਨੂੰ ਇਹਨਾਂ ਨੇ ਵੇਚੇ ਆ, ਕਿੱਥੋਂ ਲਿਆਏ ਗਏ ਆ, ਇਹਨਾਂ ਦੇ ਬਹੁਤ ਬੈਕਵਰਡ ਲਿੰਕੇਜਸ, ਕਿੱਥੋਂ ਲਿਆਏ ਆ ਤੇ ਅੱਗੇ ਕਿਹਨੂੰ ਵੇਚਦੇ ਹੋ, ਕਿਹੜੀ ਕਿਹੜੀ ਵਾਰਦਾਤਾਂ ਵਿੱਚ ਕੰਮ ਲਿਆਉ ਲਿਆਉਂਦੇ ਸੀ ਤੇ ਉਹਨਾਂ ਦੇ ਗੈਂਗਸਟਰਸ ਨਾਲ ਕੀ ਲਿੰਕੇਜਸ ਹੈ, ਇਹ ਅਸੀਂ ਸਾਰਾ ਤਫਤੀਸ਼ ਵਿੱਚ, ਇਨਵੈਸਟੀਗੇਸ਼ਨ ਵਿੱਚ ਵਿਚਾਰਾਂਗੇ।
ਮੈਡਮ, ਇਹਨਾਂ ਦੀ ਗੈਂਗ ਦੇ ਵਿੱਚ ਹੋਰ ਵੀ ਕੋਈ ਸਾਥੀ ਹੈਗੇ ਨੇ ਜੀ ਇਹਨਾਂ ਦੇ?
ਹਾਂਜੀ, ਇੱਕ ਹੋਰ ਬੰਦਾ ਜਸ਼ਨ ਨਾਮ ਦਾ ਨਾਮਜ਼ਦ ਕੀਤਾ ਗਿਆ, ਉਹ ਅਰੈਸਟ ਹੋਣਾ ਅਜੇ ਬਾਕੀ ਹੈ ਜੀ।
ਓਕੇ।